ਧਰਨੇ ਦੇ ਵਿੱਚ ਤੁਹਾਨੂੰ ਕਿਹੋ ਜਿਹਾ ਮਾਹੌਲ ਲੱਗਿਆ, ਸਟੂਡੈਂਟਸ ਦੇ ਵਿੱਚ ਕਿਹੋ ਜਿਹੀ ਤੁਹਾਨੂੰ ਐਨਰਜੀ ਦੇਖਣ ਨੂੰ ਮਿਲੀ? ਬਸ ਬਾਈ।
ਬਿਲਕੁਲ, ਜਿਵੇਂ 10 ਤਰੀਕ ਨੂੰ ਵੀ ਦੇਖਿਆ ਔਰ ਉਸ ਤੋਂ ਅੱਜ ਤੱਕ ਮੈਨੂੰ ਇਹਨਾਂ ਦੇ ਹੌਸਲੇ ਦੇ ਉੱਤੇ ਮੈਂ ਮਾਣ ਮਹਿਸੂਸ ਕਰਦਾ, ਪੋਜ਼ੀਟਿਵਿਟੀ ਨਜ਼ਰ ਆ ਰਹੀ ਹੈ ਔਰ ਮੈਨੂੰ ਪੂਰੀ ਉਮੀਦ ਹੈ ਵੀ ਜਿਹੜਾ ਇਹ ਸਾਡਾ ਸੰਘਰਸ਼ ਹੈ, ਇਹਨੂੰ ਅਸੀਂ ਜੇਤੂ ਹੋ ਕੇ ਨਿਬੜਾਂਗੇ।
ਕਿਆ ਲੱਗਦਾ ਹੈ ਕੇਂਦਰ ਸਰਕਾਰ ਜੋ ਕੀ ਹੈ ਇਹਨਾਂ ਦੇ ਨਾਲ ਜਾਣ ਕੇ ਸਾਜ਼ਿਸ਼ ਦੇ ਤਹਿਤ ਕਰ ਰਹੀ ਹੈ?
ਬਿਲਕੁਲ, ਕੇਂਦਰ ਸਰਕਾਰ ਇਕੱਲਾ ਯੂਨੀਵਰਸਿਟੀ ਨਹੀਂ ਹੈ, ਪਹਿਲਾਂ BBMB ਦੇ ਮੈਂਬਰ ਕੱਟੇ ਨੇ। ਜਿਹੜੀ ਹਰ ਚੀਜ਼ ਜੱਦੀ Punjab ਦੀ ਹੈ, ਉਹ ਤੋਂ ਇੱਕ ਖੋਹਣ ਦਾ ਉਹ ਜਿਹਾ ਯਤਨ ਹੈ ਜਿਹੜਾ ਉਹ ਜਿਹੜੀ ਕੇਂਦਰ ਸਰਕਾਰ ਕਰ ਰਹੀ ਹੈ। ਇਸ ਤਰ੍ਹਾਂ ਲੱਗਦਾ ਜਿੱਦਾਂ ਨਾ ਸਾਨੂੰ ਉਹ ਭਾਰਤ ਦਾ ਹਿੱਸਾ ਹੀ ਨਹੀਂ ਮੰਨਦੇ। ਜਿੱਦਾਂ ਅਸੀਂ ਬੜੀ ਇੱਜ਼ਤ ਦੇ ਨਾਲ ਇੱਥੇ ਰਹਿਣਾ ਚਾਹੁੰਦੇ ਹਾਂ, ਇੱਥੋਂ ਇਹਦਾ ਜਿਹੜਾ ਉਜਵਲ ਭਵਿੱਖ ਦੇ ਲਈ ਜਿਹੜਾ ਆਪਣਾ ਸਾਰੀ ਜ਼ਿੰਦਗੀ ਲਾ ਦਿੰਦੇ ਹਾਂ ਇੱਥੇ, ਪਰੰਤੂ ਫਿਰ ਵੀ ਕਿਉਂ ਇਸ ਨਜ਼ਰ ਨਾਲ ਵੇਖਦੇ ਨੇ, ਮੈਨੂੰ ਸਮਝ ਨਹੀਂ ਆਉਂਦੀ। ਇਸ ਗੱਲ ਤੋਂ ਬੜਾ ਅਫਸੋਸ ਹੁੰਦਾ ਮੈਨੂੰ ਇਸ ਗੱਲ ਤੋਂ ਲੈ ਕੇ।
ਅੱਗੇ ਸਟੂਡੈਂਟਸ ਨੂੰ ਸਪੋਰਟ ਕਿਸ ਤਰੀਕੇ ਨਾਲ ਕਰੋਗੇ?
ਸਪੋਰਟ ਜਿਸ ਤਰ੍ਹਾਂ ਦਾ ਵੀ ਇਹਨਾਂ ਦਾ ਹੁਕਮ ਹੋਊਗਾ, ਤਨ ਮਨ ਧਨ ਦੇ ਨਾਲ ਇਹਨਾਂ ਦੇ ਨਾਲ ਖੜਾਂਗੇ ਤੇ ਹਰ ਪੱਖ ਤੋਂ ਸਪੋਰਟ।